ਹੈਪੀ ਵੀਰੇ, ਜਿਹੜਾ ਅੱਜ ਕੈਂਪ ਤੁਸੀਂ ਲਾ ਰਹੇ ਹੋ, ਕਿੰਨਵਾਂ ਕੈਂਪ ਹੈਗਾ ਤੇ ਕਿਹੜੇ ਸਬੰਧ ਦੇ ਵਿੱਚ ਤੁਸੀਂ ਇਹ ਕੰਮ ਕਰ ਰਹੇ ਹੋ?
ਇਹ ਅਕਾਲ ਪੁਰਖ ਦੀ ਕਿਰਪਾ ਨਾਲ ਅੱਠਵਾਂ ਖੂਨਦਾਨ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਹੈ ਤੇ ਅੱਜ ਪੰਜਾਬ ਸੋਸ਼ਲ ਕਲੱਬ ਵੱਲੋਂ ਅੱਠਵਾਂ ਖੂਨਦਾਨ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਇੱਕ ਐਨਵਾਇਰਮੈਂਟ ਕੈਂਪ ਵੀ ਐਡ ਹੋਇਆ ਹੈ, ਜਿਹਦੇ ਵਿੱਚ ਕਿ ਫੁੱਲ ਬੂਟੇ ਬੂਟੇ ਵਗੈਰਾ ਡੋਨੇਟ ਕਰਨ ਦਾ ਇਹ ਕੈਂਪ ਹੈ। ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖਿਆ ਜਾਵੇ ਤਾਂ ਕਿ ਪੋਲੂਸ਼ਨ ਦਾ ਦੌਰ ਹੈ। ਜਿਸ ਇਲਾਕੇ 'ਚ ਅਸੀਂ ਤੇਤੀ ਫੁੱਟਾ ਰੋਡ ਤੇ ਰਹਿ ਰਹੇ ਹਾਂ, ਤਿੰਨ ਕਿਲੋਮੀਟਰ ਦੇ ਏਰੀਏ ਦੇ ਵਿੱਚ ਇੱਕ ਵੀ ਇੱਥੇ ਦਰਖਤ ਨਹੀਂ ਹੈ। ਮੌਜੂ- ਮੌਜੂਦਾ ਜਿਹੜਾ ਆਪਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਵੀ ਪੋਲੂਸ਼ਨ ਦੇ ਦੌਰ ਦੇ ਉੱਤੇ ਇਹ ਉਸ ਇਸ ਲਈ ਇੱਕ ਛੋਟਾ ਜਿਹਾ ਸਮਾਜ ਦੇ ਵਿੱਚ ਕਦਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਬੂਟੇ ਵਗੈਰਾ ਡੋਨੇਟ ਕਰਨ ਲਈ, ਤੇ ਤਾਂ ਜੋ ਕਿ ਸਮਾਜ ਨੂੰ ਸੇਧ ਆਵੇ ਕਿ ਮਨੁੱਖ ਮਨੁੱਖਤਾ ਦਾ ਤੇ ਕੁਦਰਤ ਦਾ ਤੇ ਦਰਖਤਾਂ ਦਾ ਇੱਕ ਸਿੱਧਾ ਡਾਇਰੈਕਟ ਸੰਬੰਧ ਹੈ। ਅੱਜ ਪੋਲੂਸ਼ਨ ਦੇ ਦੌਰ ਦੇ ਵਿੱਚ ਲੋਕਾਂ ਨੂੰ ਹੈਲਥ ਇਸ਼ੂਜ਼ ਬਹੁਤ ਜ਼ਿਆਦਾ ਆ ਰਹੇ ਹਨ, ਜਿਨ੍ਹਾਂ ਕਰਕੇ ਇਹ ਆਪਾਂ ਲੋਕ ਧਿਆਨ ਨਹੀਂ ਦਿੰਦੇ ਵੀ ਦਰਖਤਾਂ ਦੇ ਬੂਟਿਆਂ ਵੱਲ। ਤਾਂ ਸੋ ਇਸ ਅਵੇਅਰਨੈਸ ਕੈਂਪ ਦੇ ਵਿੱਚ ਵੀ ਬੂਟੇ ਵਗੈਰਾ ਡੋਨੇਟ ਕਰਕੇ ਤਾਂ ਜੋ ਕਿ ਲੋਕਾਂ ਨੂੰ ਫਰੈਸ਼ ਆਕਸੀਜਨ ਮਿਲ ਸਕੇ ਤੇ ਲੋਕਾਂ ਦੀ ਸਿਹਤ ਤੰਦਰੁ- ਤੰਦਰੁਸਤ ਰਹਿ ਸਕੇ, ਉਹ ਇਹ ਐਨਵਾਇਰਮੈਂਟ ਕੈਂਪ ਵੀ ਲਗਾਇਆ ਜਾ ਰਿਹਾ ਹੈ। ਨਾਲ ਹੀ ਬਲੱਡ ਬਲੱਡ ਕੈਂਪ ਔਰ ਆਈ ਚੈੱਕਅਪ ਕੈਂਪ ਔਰ ਬੀਪੀ, ਸ਼ੂਗਰ ਔਰ ਇਹ ਮੈਡੀਕਲ ਕੈਂਪ ਵੀ ਹੈ। ਪਰ ਇਹ ਜਿਹੇ ਪ੍ਰੋਗਰਾਮਾਂ ਤੋਂ ਨੌਜਵਾਨਾਂ ਦੇ ਵਿੱਚ ਸਮਾਜ ਸੁਧਾਰ ਦੀ ਬਹੁਤ ਵਧੀਆ ਲਹਿਰ ਹੈ, ਲੇਕਿਨ ਨੌਜਵਾਨਾਂ ਨੂੰ ਇੱਕ ਅੱਜ ਦੀ ਡੇਟ ਦੇ ਵਿੱਚ ਵਧੀਆ ਸਿਹਤ ਦੇਣ ਦੀ ਲੋੜ ਹੈ। ਸੋ ਇਹੋ ਜਿਹੇ ਪ੍ਰੋਗਰਾਮਾਂ ਤੋਂ ਇਹ ਪਤਾ ਲੱਗਦਾ ਹੈ ਕਿ ਨੌਜਵਾਨਾਂ ਦੇ ਵਿੱਚ ਸਮਾਜ ਦੀ ਵਧੀ ਬਹੁਤ ਵਧੀਆ ਲਹਿਰ ਹੈ ਸਮਾਜ ਸੁਧਾਰ ਦੀ, ਤੇ ਅਕਾਲ ਪੁਰਖ ਦੀ ਕਿਰਪਾ ਨਾਲ ਇਹ ਜੋ ਪ੍ਰੋਗਰਾਮ ਹੈ, ਉਹ ਇਹ ਕੈਂਪ ਨੇ।
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਲਖਵੀਰ ਸਿੰਘ ਲੱਭਾ, Maha Punjab channel Ludhiana city live ਤੋਂ। ਅੱਜ ਅਸੀਂ ਤੇਤੀ ਫੁੱਟਾ ਰੋਡ ਮੁੰਡੀਆਂ ਕਲਾਂ ਦੇ ਕੋਲ ਜਿਹੜਾ ਹਰ ਸਾਲ ਸਾਡੇ ਨੌਜਵਾਨ ਵੀਰ ਖੂਨਦਾਨ ਕੈਂਪ ਆਯੋਜਿਤ ਕਰਦੇ ਆ ਔਰ ਬਹੁਤ ਵੱਡੇ ਲੈਵਲ ਤੇ ਜਿਹੜੇ ਇੱਥੇ ਲੋਕ ਆਪਣਾ ਬਲੱਡ ਜਿਹੜਾ ਉਹ ਦਾਨ ਕਰਕੇ ਜਾਂਦੇ ਆ। ਔਰ ਇਸ ਵਾਰ ਇੱਕ ਚੀਜ਼ ਬਹੁਤ ਵੱਡੀ ਦੇਖਣ ਨੂੰ ਮਿਲੀ ਆ ਵੀ ਜਿਹਦੇ ਵਿੱਚ ਸਾਡੇ ਵੀਰਾਂ ਵੱਲੋਂ ਆ ਤੁਸੀਂ ਦੇਖ ਸਕਦੇ ਹੋ ਜਿਹੜਾ ਬੂਟਿਆਂ ਦਾ ਨਾਲ, ਜਿਹਦੇ ਵਿੱਚ ਹੋ ਸਕਦਾ ਫਲਦਾਰ ਬੂਟੇ ਵੀ ਹੋਣ, ਫੁੱਲਦਾਰ ਬੂਟੇ ਵੀ ਆ, ਉਹ ਘਰਾਂ ਦੇ ਵਿੱਚ ਆਮ ਜਿਹੜੇ ਆਪਾਂ ਲਾਉਂਦੇ ਆ, ਜਿਹੜੇ ਵਧੀਆ ਲੱਗਦੇ ਨੇ, ਹਰਿਆਵਲੀ ਵੀ ਹੁੰਦੀ ਆ। ਆ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੇ ਲੈਵਲ ਤੇ ਜਿਹੜਾ ਮਤਲਬ ਇਹ ਕੰਮ ਜਿਹੜਾ ਨੌਜਵਾਨਾਂ ਨੇ ਕੀਤਾ, ਉਹ ਕਦਮ ਪੁੱਟਿਆ। ਔਰ ਨਾਲ ਨਾਲ ਤੁਸੀਂ ਇੱਧਰ ਵੀ ਦੇਖੋ, ਜਿਹੜੇ ਵੀਰਾਂ ਨੇ ਖੂਨਦਾਨ ਕਰਨਾ, ਉਹਨਾਂ ਵਾਸਤੇ ਸਾਰੀ ਜਿਹੜੀ ਆ ਖਾਣ ਪੀਣ ਦਾ ਸਮਾਨ ਵੀ ਇਹਨਾਂ ਨੇ ਪੂਰਾ ਅਰੇਂਜ ਕੀਤਾ। ਔਰ ਉਸ ਤੋਂ ਅੱਗੇ ਚੱਲੀਏ ਤੇ ਜਿਹੜੀ ਸਾਡੀ ਟੀਮ ਆ ਪੂਰੀ ਆ, ਤੁਸੀਂ ਦੇਖ ਸਕਦੇ ਹੋ, ਇਹ ਸਾਡੀ ਟੀਮ ਜਿਹੜੀ ਡਾਕਟਰਾਂ ਦੀ ਟੀਮ ਆਈ ਆ ਸਾਡੇ ਕੋਲੋਂ, ਤੇ ਬਹੁਤ ਵੱਡਾ ਉਤਸ਼ਾਹ ਜਿਹੜਾ ਕਿਹੜਾ ਹਸਪੀਟਲ ਹੈ? ਕੈਂਸਰ ਹਸਪੀਟਲ ਤੋਂ, ਰੈੱਡ ਕਰਾਸ ਤੋਂ, ਦੋ ਥਾਵਾਂ ਤੋਂ ਜਿਹੜੀਆਂ ਟੀਮਾਂ ਆਈਆਂ, ਔਰ ਮੈਨੂੰ ਲੱਗਦਾ ਕਿ ਬਹੁਤ ਵੱਡਾ ਲੋਕਾਂ ਦਾ ਹੁੰਗਾਰਾ ਮਿਲੇਗਾ। ਹਾਲੇ ਸਟਾਰਟਿੰਗ ਹੋ ਰਹੀ ਹੈ। ਸੋ ਸਾਡੇ ਵੀਰ ਜਿਹੜੇ, ਇਹਨਾਂ ਨੂੰ ਮੈਂ ਪ੍ਰਧਾਨ ਤਾਂ ਨਹੀਂ ਕਹਿ ਸਕਦਾ, ਪਰ ਪ੍ਰਧਾਨ ਸ਼ਬਦ ਇਹਦੇ ਵਾਸਤੇ ਛੋਟਾ ਪੈਂਦਾ, ਕਿਉਂਕਿ ਇਦਾਂ ਦੇ ਕਦਮ ਪੁੱਟਣੇ ਨਾ ਅੱਜ ਕੱਲ੍ਹ ਕੋਈ ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਵੱਡੀ ਗੱਲ ਆ। ਸੋ ਹੈਪੀ ਵੀਰੇ, ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਅੱਜ?
ਪਰਮਾਤਮਾ ਦੀ ਕਿਰਪਾ ਦੇ ਨਾਲ ਜਿਹੜਾ ਅੱਜ ਇਹ ਪ੍ਰੋਗਰਾਮ ਔਰ ਕੈਂਪ ਉਲੀਕਿਆ ਜਾ ਰਿਹਾ ਹੈ, ਔਰ ਜਿਹ 'ਚ ਦੋ ਤਿੰਨ ਕੈਂਪ, ਚਾਰ ਪੰਜ ਕੈਂਪ ਇਹ ਹੈਗੇ ਨੇ, ਸੋ ਇਹਦਾ ਮੋਟਿਵ ਸਿਰਫ ਇੱਕੋ ਹੀ ਹੈ ਕਿ ਆਪਾਂ ਸਮਾਜ ਦੇ ਵਿੱਚ ਕੋਈ ਭਲੇ ਵਾਲਾ ਕੰਮ ਕਰ ਸਕੀਏ, ਕਿਉਂਕਿ ਗੁਰਬਾਣੀ ਵੀ ਕਹਿੰਦੀ ਹੈ ਘਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸੋ ਕਹਿਣਾ ਤੇ ਕਰਨੀ ਦੇ ਵਿੱਚ ਉਹ ਕਦਮਾਂ ਦੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਜਿੰਨੇ ਵੀ ਸਾਡੇ ਨੌਜਵਾਨ ਵੀਰ ਨੇ, ਔਰ ਸਾਨੂੰ ਸਾਡੇ ਇਲਾਕਾ ਨਿਵਾਸੀਆਂ ਤੋਂ ਬਹੁਤ ਵਧੀਆ ਰਿਸਪਾਂਸ ਇਹਦਾ ਮਿਲ ਰਿਹਾ ਹੈ ਕਿ ਉਹ ਵੱਧ ਚੜ੍ਹ ਕੇ ਇਸ ਕੈਂਪਾਂ ਦਾ ਲਾਹਾ ਲੈ ਰਹੇ ਨੇ ਔਰ ਨਾਲ ਹੀ ਆਪਣਾ ਬਣਦਾ ਸਹਿਯੋਗ ਵੀ ਦਿੰਦੇ ਨੇ। ਸੋ ਇਸੇ ਇਹੋ ਜਿਹੇ ਪ੍ਰੋਗਰਾਮਾਂ ਕਰਕੇ ਹੀ ਇਲਾਕਾ ਨਿਵਾਸੀਆਂ ਦਾ ਤੇ ਸਾਰੇ ਵੀਰਾਂ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜੋ ਇਸ ਕੈਂਪ ਦੇ ਵਿੱਚ ਮੌਜੂਦ ਹਨ, ਤੇ ਨਾਲ ਹੀ ਅਸੀਂ ਮੀਡੀਆ ਵਾਲੇ ਵੀਰਾਂ ਦਾ, ਕੈਂਸਰ ਹਸਪੀਟਲ ਦੀ ਜਿਹੜੀ ਟੀਮ ਆਈ ਹੈ ਬਲੱਡ ਡੋਨੇਟ ਕਲੈਕਸ਼ਨ ਲਈ, ਔਰ ਰੈੱਡ ਕਰਾਸ ਦੀ ਟੀਮ ਆਈ ਹੈ ਬਲੱਡ ਡੋਨੇਸ਼ਨ ਕਲੈਕਸ਼ਨ ਦੇ ਲਈ, ਤੇ ਨਿਆਂਤਾ ਹਸਪੀਟਲ ਬੱਤੀ ਸੈਕਟਰ ਜੋ ਆਈ ਫ੍ਰੀ ਆਈ ਚੈੱਕਅਪ ਵਾਸਤੇ ਉਹ ਟੀਮ ਆਈ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੋ ਇਹ ਜਿਹੇ ਪ੍ਰੋਗਰਾਮਾਂ ਤੋਂ ਸਾਨੂੰ ਵਧੀਆ ਸਮਾਜ 'ਚ ਸੇਧ ਮਿਲਦੀ ਹੈ।
ਆ ਡਿਪਟੀ ਵੀਰੇ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਸਾਡਾ ਵੀਰ ਤਲਵਿੰਦਰ ਸਿੰਘ ਹੈਪੀ ਤੇ ਇਹਨਾਂ ਦੀ ਸਾਰੀ ਟੀਮ ਪੰਜਾਬ ਸੋਸ਼ਲ ਕਲੱਬ ਪਿਛਲੇ ਲੰਬੇ ਸਮੇਂ ਤੋਂ ਇਹ blood camp, eye checkup camp ਲਵਾ ਰਹੇ ਨੇ। ਆ ਕਰੋਨਾ ਕੋਵਿਡ ਕਰਕੇ ਵਿੱਚੋਂ ਦੋ ਚਾਰ ਸਾਲ ਜਿਹੜਾ ਉਹ ਗੈਪ ਰਿਹਾ, ਹੁਣ ਬਹੁਤ ਵਧੀਆ ਉਪਰਾਲਾ ਵੀਰਾਂ ਦਾ, ਬਹੁਤ ਵਧੀਆ ਸੇਵਾ ਕਰਦੇ ਆ। ਇਹ ਨਹੀਂ ਵੀ ਇਕੱਲਾ ਬਲੱਡ ਕੈਂਪ, ਹੋਰ ਵੀ ਜੋ ਵੀ ਆਪਣੇ ਧਾਰਮਿਕ ਜਾਂ ਹੋਰ ਜਿੰਨੇ ਵੀ ਸੇਵਾਵਾਂ ਨੇ, ਉਹਨਾਂ 'ਚ ਵੱਧ ਤੋਂ ਵੱਧ ਸੇਵਾ ਕਰਕੇ ਆਪਣਾ ਯੋਗਦਾਨ ਪਾਉਂਦੇ ਆ। ਸਾਰੇ ਵੀਰ ਜਿਹੜੇ ਆ ਇਹ ਬਹੁਤ ਵਧੀਆ ਉਪਰਾਲਾ ਕਰਦੇ ਆ ਤੇ ਬਹੁਤ ਬਹੁਤ ਇਹਨਾਂ ਦਾ ਵੀਰਾਂ ਦਾ ਧੰਨਵਾਦ।
ਤੁਹਾਨੂੰ ਕੀ ਲੱਗਦਾ ਜਿਹੜਾ ਅੱਜ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਆ?
ਹਾਂ, ਇਹ ਇਹਦੇ ਹਾਂਜੀ ਹਾਂਜੀ ਬਿਲਕੁਲ, ਇਹਦੇ ਬਾਰੇ ਮੈਂ ਗੱਲ ਕਰਾਂ, ਸਭ ਤੋਂ ਜ਼ਰੂਰੀ ਆਪਾਂ ਨੂੰ ਖੂਨਦਾਨ ਤਾਂ ਹੈ ਹੀ ਹੈ, ਇਹਦੇ ਨਾਲ ਨਾਲ ਜੋ ਵੀਰਾਂ ਨੇ ਉਪਰਾਲਾ ਕੀਤਾ ਵੀ ਇਹ ਬੂਟੇ ਲਾਉਣੇ, ਪੇੜ ਲਾਉਣੇ, ਬੂਟੇ ਲਾਉਣੇ, ਕਿਉਂਕਿ ਵਾਤਾਵਰਨ ਸਾਡਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੋਇਆ, ਲੁਧਿਆਣੇ ਦਾ ਤਾਂ ਖਾਸ ਕਰਕੇ। ਬਹੁਤ ਵਧੀਆ ਸੋਚ ਆ ਆਪਣੇ ਵੀਰਾਂ ਦੀ, ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ। ਮੈਂ ਕਹਿੰਦਾ ਇਹੋ ਜਿਹੇ ਉਪਰਾਲੇ ਸਾਨੂੰ ਸਾਰਿਆਂ ਨੂੰ ਰਲ ਕੇ ਕਰਦੇ ਰਹਿਣਾ ਚਾਹੀਦਾ।
ਹੈਪੀ ਵੀਰੇ, ਕਿੰਨੀ ਕੁ ਅੱਜ ਸਾਨੂੰ ਆਸ ਹੈਗੀ ਆ ਵੀ ਕਿੰਨਾ ਕੁ ਆਪਣਾ ਖੂਨਦਾਨ ਜਿਹੜਾ ਹੋ ਸਕਦਾ ਜੀ?
ਸਰ, ਦੋ ਟੀਮਾਂ ਅ, ਆਈਆਂ ਨੇ ਕਲੈਕਟ ਕਰਨ ਲਈ ਬਲੱਡ। ਡੇਢ ਸੌ ਯੂਨਿਟ ਦਾ ਸਾਡਾ ਜਿਹੜਾ ਅਪਰੋਕਸੀਮੇਟ ਜਿਹਨੂੰ ਜਿਹੜਾ ਅਸੀਂ ਟੀਚਾ ਲੈ ਕੇ ਚੱਲੇ ਹਾਂ, ਜੋ ਸਾਨੂੰ ਅ, ਆਪਣੇ ਇਲਾਕਾ ਨਿਵਾਸੀਆਂ ਤੋਂ, ਨੌਜਵਾਨਾਂ ਤੋਂ, ਵੱਖ ਵੱਖ-ਵੱਖ ਯੂਥ ਕਲੱਬਾਂ ਤੋਂ ਰਿਸਪਾਂਸ ਮਿਲਿਆ ਹੈ, ਉਹਦੇ ਆਧਾਰ ਤੇ ਡੇਢ ਸੌ ਯੂਨਿਟ ਦਾ ਸਾਡਾ ਜਿਹੜਾ ਇਹ ਉਹ ਹੈ ਇਹ।
ਟੀਚਾ ਲਾ ਕੇ ਚੱਲੇ ਹੋ। ਧੰਨਵਾਦ।
ਧੰਨਵਾਦ ਜੀ।
ਤੁਹਾਡੇ ਨਾਲ ਪਹਿਲੇ ਵੀ ਆਪਾਂ ਗੱਲਬਾਤ ਕੀਤੀ ਆ, ਹੁਣ ਗੱਲਬਾਤ ਅੱਗੇ ਵੀ ਜਾਰੀ ਰੱਖਦੇ ਆ। ਸਾਡੇ ਨੌਜਵਾਨ ਜਿਹੜੇ ਅ, ਖੂਨਦਾਨ ਕੈਂਪ ਦੇ ਵਿੱਚ ਆਏ ਆ ਤੇ ਆਪਣਾ ਖੂਨ ਜਿਹੜਾ ਦਾਨ ਕਰ ਰਹੇ ਆ। ਆ ਵੀਰ ਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਇਹ ਵਧੀਆ ਉਪਰਾਲਾ ਹੈ ਜੀ ਜਿਹੜਾ ਖੂਨਦਾਨ ਕੈਂਪ ਦਾ ਵਾ, ਸਾਰਿਆਂ ਨੂੰ ਕਰਨਾ ਚਾਹੀਦਾ ਜੀ।
ਕੋਈ ਕੋਈ ਇਹਦੇ ਨਾਲ ਘਬਰਾਹਟ ਤੇ ਨਹੀਂ, ਕੋਈ ਕੁਛ ਨਹੀਂ ਇਦਾਂ ਦਾ ਕੁਛ?
ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਹੈਗੀ ਜੀ, ਬਿਲਕੁਲ ਵੀ ਕੋਈ।
ਇਹ ਸ਼ੁਰੂਆਤ ਹੋ ਚੁੱਕੀ ਆ ਖੂਨਦਾਨ ਕੈਂਪ ਦੀ ਔਰ ਬਹੁਤ ਵੱਡੇ ਲੈਵਲ ਤੇ ਜਿਹੜਾ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਗਿਆ ਤੇ ਮੈਨੂੰ ਲੱਗ ਰਿਹਾ ਕਿ ਸ਼ਾਮ ਤੱਕ ਇਹਨਾਂ ਦੀ ਜੋ ਇਹਨਾਂ ਨੇ ਟੀਚਾ ਆਪਣਾ ਮਿਥਿਆ ਹੋਇਆ, ਉਹ ਤੋਂ ਵੀ ਬਹੁਤ ਅੱਗੇ ਕੰਮ ਚਲਾਇਆ ਜਾਣਾ, ਕਿਉਂਕਿ ਹੁੰਗਾਰਾ ਕਾਫੀ ਸਟਾਰਟਿੰਗ ਵਿੱਚ ਹੀ ਮਿਲ ਗਿਆ ਤੇ ਕਾਫੀ ਲੋਕ ਜਿਹੜੇ ਇੱਥੇ ਖੂਨਦਾਨ ਕੈਂਪ ਦੇ ਵਿੱਚ ਆਪਣਾ ਯੋਗਦਾਨ। ਫੁੱਟਾ ਰੋਡ ਦੇ ਉੱਤੇ ਜਿਹੜਾ ਬਲੱਡ ਕੈਂਪ ਲੱਗਾ, ਉਹਦੇ ਵਿੱਚ ਇੱਕ ਚੀਜ਼ ਬਹੁਤ ਵੱਡੀ ਦੇਖਣ ਨੂੰ ਮਿਲੀ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭੈਣ ਜੀ, ਜਿਹੜੇ ਕਿਸੇ ਨੇ ਕੰਪੈਲ ਨਹੀਂ ਕੀਤਾ ਹੋਣਾ, ਮੈਨੂੰ ਲੱਗਦਾ ਇਹਨਾਂ ਦੇ ਮਨ ਦੇ ਵਿੱਚ ਇੱਕ ਭਾਵਨਾ ਸੀਗੀ ਕਿ ਅਸੀਂ ਖੂਨਦਾਨ ਕਰਨਾ ਤੇ ਅੱਜ ਉਹ ਸਾਡੇ ਕੈਂਪ ਦੇ ਵਿੱਚ ਆਏ ਆ। ਭੈਣ ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਵਧੀਆ ਮਹਿਸੂਸ ਹੋ ਰਿਹਾ। ਮੈਂ ਫਸਟ ਟਾਈਮ ਹੀ ਦੇ ਰਹੀ ਹਾਂ ਬਲੱਡ। ਜਸਟ ਬ੍ਰੇਕਫਾਸਟ ਕਰ ਰਹੇ ਸੀ, ਬ੍ਰਦਰ ਕਹਿੰਦੇ ਮੈਂ ਬਲੱਡ ਦੇਣ ਚੱਲਾਂ। ਮੈਂ ਕਿਹਾ ਮੈਂ ਵੀ ਜਾਣਾ, ਮੈਨੂੰ ਨਾਲ ਲੈ ਕੇ ਚੱਲੀ। ਬਸ ਉਹਦੇ ਕਰ ਹਾਂ ਫਿਰ ਮੈਂ ਆ ਗਈ ਨਾਲ।
ਕੋਈ ਮਤਲਬ ਕੋਈ ਘਬਰਾਹਟ ਵਗੈਰਾ ਕੋਈ ਜਾਂ?
ਘਬਰਾਹਟ ਨਹੀਂ, ਕੋਈ ਕੁਛ ਨਹੀਂ। ਮੈਂਟਲੀ ਪ੍ਰਿਪੇਅਰ ਸੀਗੇ ਕਿ ਹਾਂ ਬਲੱਡ ਦੇਣਾ ਹੈ ਤਾਂ ਫਿਰ। ਕੋਈ
ਬਾਕੀ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦਿਓਗੇ?
ਕਿ ਮਤਲਬ ਠੀਕ ਹੈ ਕਿ ਇਹਦੇ 'ਚ ਤਾਂ ਕੋਈ ਘਾਟ ਤਾਂ ਹੈ ਨਹੀਂ ਕਿ ਤੁਸੀਂ ਜੀ ਬਲੱਡ ਦੋਗੇ ਤਾਂ ਤੁਹਾਨੂੰ ਕੋਈ ਨੁਕਸਾਨ ਹੈ।
ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ।
ਬਿਲਕੁਲ, ਕਿ ਤੁਹਾਡੇ ਬਲੱਡ ਦੇਣ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਤੁਸੀਂ ਆਪਣਾ ਖਾਣ ਪੀਣ ਬਾਅਦ 'ਚ ਸਹੀ ਰੱਖੋ, ਕੋਈ ਨੁਕਸਾਨ ਤਾਂ ਹੈ ਨਹੀਂ ਇਹਦੇ ਨਾਲ।
ਹੈਪੀ ਵੀਰੇ, ਤੁਹਾਨੂੰ ਕਿੱਦਾਂ ਮਹਿਸੂਸ ਹੋਇਆ ਵੀ ਇਹ ਮਤਲਬ ਇੱਕ ਸਾਡੀ ਭੈਣ ਜੀ ਬਹੁਤ ਸਤਿਕਾਰਯੋਗ ਨੇ ਜਿਹੜੇ ਇਸ ਕੈਂਪ ਦੇ ਵਿੱਚ ਪਹੁੰਚੇ ਆ?
ਦੇਖੋ, ਇਹ ਬਹੁਤ ਸ਼ਲਾਘਾਯੋਗ ਕਦ- ਕਦਮ ਹੈ ਇਹਨਾਂ ਦਾ, ਜੋ ਇਹ ਆਪਣੇ ਇਹਨਾਂ ਦੀ ਇਹ ਇਸ ਭਾਵਨਾ ਨੂੰ ਸਮਝਦੇ ਆ ਕਿ ਜ਼ਿਆਦਾਤਰ ਲੇਡੀਜ਼ ਬਲੱਡ ਡੋਨੇਟ ਨਹੀਂ ਕਰਦੀਆਂ, ਲੇਕਿਨ ਇਹ ਇਹਨਾਂ ਦੀ ਅ, ਪਹਿਲੀ ਭੈਣ ਹੈ ਜਿਹੜੀ ਇਹ ਇੱਥੇ ਸਾਡੇ ਕੈਂਪ ਤੇ ਆਏ ਨੇ। ਤੋ ਇਹ ਕਿਸੇ ਦੀ ਜ਼ਿੰਦਗੀ ਅਗਰ ਬਚ ਸਕਦੀ ਹੈ ਤੇ ਉਹਨਾਂ ਦੇ ਵਿੱਚ ਇਹ ਆਪਣਾ ਸਹਿਯੋਗ ਦੇਣਾ ਚਾਹੁੰਦੇ ਆ। ਕਹਿੰਦੇ ਆਪਣੇ ਲਈ ਤਾਂ ਸਾਰੇ ਕੁਛ ਨਾ ਕੁਛ ਕਰ ਲੈਂਦੇ ਆ, ਲੇਕਿਨ ਜੇ ਜ਼ਿੰਦਗੀ 'ਚ ਜੇ ਤੁਸੀਂ ਕਿਸੇ ਲਈ ਕੁਛ ਕਰ ਸਕੋ ਤਾਂ ਉਹ ਬਹੁਤ ਵੱਡੀ ਗ- ਗੱਲ ਹੋ ਜਾਂਦੀ ਹੈ, ਬਹੁਤ ਵੱਡਾ ਜਿਹੜਾ ਉਹ ਉਪਰਾਲਾ ਹੋ ਜਾਂਦਾ ਹੈ। ਸੋ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ। ਇਹ ਦੋਨੇ ਭੈਣ ਭਰਾ ਆਏ ਨੇ। ਇਸ ਬੈੱਡ ਤੇ ਤੁਸੀਂ ਦੇਖ ਸਕਦੇ ਹੋ, ਇਹ ਇਹ ਭੈਣ ਪਈ ਹੈ, ਉਹ ਬਲੱਡ ਡੋਨੇਟ ਕਰ ਰਹੀ ਹੈ। ਉਹ ਸੈਕੰਡ ਬੈੱਡ ਤੇ ਇਹਨਾਂ ਦੇ ਬ੍ਰਦਰ ਨੇ, ਦੋਨੇ ਭੈਣ ਭਰਾ।
ਵਾਹ ਜੀ। ਵੀਰ ਜੀ, ਅੱਜ ਅ, ਤੁਹਾਨੂੰ ਕਿੱਦਾਂ ਮਹਿਸੂਸ ਹੋਇਆ? ਭੈਣ ਜੀ ਹੁਣੀ ਵੀ ਉੱਧਰ, ਸਕੇ ਭੈਣ ਭਰਾ ਹੋ ਤੁਸੀਂ, ਤੇ ਕਿੰਨੀ ਵਾਰੀ ਤੁਸੀਂ ਖੂਨਦਾਨ ਕੈਂਪ ਜਿਹੜਾ ਅਟੈਂਡ ਕੀਤਾ?
ਹਰ ਵਾਰੀ ਕਰਦਾ ਮੈਂ ਸਰ, ਹਰ ਵਾਰੀ ਦਿੰਦਾ ਮੈਂ।
ਸੋ ਦੋਸਤੋ ਦੇਖੋ, ਖੂਨਦਾਨ ਮਹਾਂਦਾਨ। ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਸੋ ਧੰਨਵਾਦ ਜੀ।